ਅੱਜ ਨਾ ਮੇਰੀ ਤਬੀਅਤ ਠੀਕ ਨਹੀਂ ਸੀ। ਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਤੁਸੀਂ ਸਾਡੇ ਚੈਨਲ ਨੂੰ ਕਾਫੀ ਪਿਆਰ ਦੇ ਰਹੇ ਹੋ ਤੇ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ, ਦੇਖੋ ਸਾਡਾ ਵਲੌਗ। Thank you. ਅੱਜ ਨਾ ਮੇਰੀ ਤਬੀਅਤ ਠੀਕ ਨਹੀਂ ਸੀ ਤੇ ਮੈਂ ਚੱਲੀ ਮੈਡੀਸਿਨ ਲੈਣ ਤੇ ਮੈਂ ਹੁਣੇ ਉੱਠੀ ਸੀ। ਸਵੇਰ ਦਾ ਮੇਰੇ ਤੋਂ ਕੋਈ ਕੰਮ ਵੀ ਨਹੀਂ ਹੋਇਆ, ਖਲਾਰਾ ਪਿਆ ਘਰੇ ਤੇ ਮੇਰੀ ਦਵਾਈ ਵੀ ਆ ਵੇਖੋ ਦੋਸਤੋ ਥਾਇਰਾਇਡ ਦੀ ਖਤਮ ਹੋ ਚੁੱਕੀ ਤੇ ਮੈਂ ਦਵਾਈ ਲੈਣ ਵੀ ਜਾਣਾ ਹੈ ਤੇ ਸਾਰਾ ਖਲਾਰਾ ਪਿਆ ਘਰ 'ਚ, ਮੇਰੇ ਕੋਲ ਸੁਬਾਹ ਦਾ ਕੋਈ ਕੰਮ ਨਹੀਂ ਹੋਇਆ। ਤੇ ਵੱਡਾ ਬੇਟਾ ਡਿਆ ਪ੍ਰੈਕਟਿਸ ਕਰਨ, ਇਹ ਅੱਜ ਸਕੂਲ ਨਹੀਂ ਗਿਆ ਤੇ ਇਹ ਅੱਜ ਦੋਸਤੋ ਸਕੂਲ ਨਹੀਂ ਗਿਆ ਤੇ ਛੋਟਾ ਵੀ ਸਕੂਲ ਤੋਂ ਆ ਗਿਆ ਤੇ ਬੈਠਾ ਆ। ਤੇ ਆਹ ਵੇਖੋ ਸਾਰਾ ਖਲਾਰਾ ਪਿਆ, ਬੈਗ ਇਹਨੇ ਕਿੱਥੇ ਸੁੱਟਿਆ, ਆਹ ਸੌਕਸ ਲਾਹ ਕੇ ਸੁੱਟੀਆਂ ਹੋਈਆਂ ਤੇ ਸਾਰਾ ਹੀ ਆਹ ਦੋਸਤੋ ਖਲਾਰਾ ਪਿਆ ਹੋਇਆ। ਸੁਬਾਹ ਦਾ ਮੇਰੀ ਤਬੀਅਤ ਠੀਕ ਨਹੀਂ ਸੀ ਤੇ ਆਹ ਵੇਖੋ ਝਾੜੂ ਝੂੜੂ ਵੀ ਲਾਉਣ ਵਾਲਾ ਸਾਰਾ ਹੀ। ਤੇ ਇਹਦਾ ਛੋਟੇ ਦਾ ਅੱਜ ਪੇਪਰ ਸੀ, ਇਹ ਪੇਪਰ ਦੇ ਕੇ ਆਇਆ। ਹੁਣ ਮੈਂ ਕੰਮ ਕਰ ਲਾਂ ਸਵੇਰ ਦਾ, ਕੰਬਲ ਕੁੰਬਲ ਜੋੜ ਲਈਏ, ਸਾਰਾ ਖਲਾਰਾ ਪਿਆ ਹੋਇਆ। ਸਾਰਾ ਖਲਾਰਾ, ਸਾਰੀ ਸਫਾਈ। ਹੁਣ ਮੈਂ ਝਾੜੂ ਲਾ ਲਾਂ, ਸਫਾਈ, ਪੱਖਾ ਬੰਦ ਕਰ, ਕੂੜਾ ਜਿਹੜਾ ਉੱਡਦਾ ਤੇ ਪਾਣੀ ਪੀ ਲਾਂ, ਮੈਨੂੰ ਪਿਆਸ ਬੜੀ ਲੱਗੀ ਸੀ। ਕੱਪੜੇ ਵੀ ਮੈਂ ਦੋਸਤ ਧੋ ਲਏ ਸੀ, ਸੁੱਕਣੇ ਪਾਤੇ ਆ ਤੇ ਹੁਣ ਧੁੱਪ ਵੀ ਨਿਕਲ ਆਈ ਆ। ਨਿੰਮ ਵੀ ਦੋਸਤੋ ਹੀ ਲਾਈ ਸੀ, ਕਿੱਡੀ ਵੱਡੀ ਹੋ ਗਈ ਸਾਡੀ ਨਿੰਮ। ਕਰੇਲੇ ਵੀ ਲੱਗਦੇ ਪਏ ਆ, ਅਮਰੂਦ ਵੀ ਆ ਵੇਖੋ ਲੱਗੇ ਹੋਏ ਆ ਸਾਡੇ, ਪੱਕਦੇ ਪਏ ਆ, ਅਮਰੂਦ ਵੀ ਪੱਕਣ ਦੇ ਆ। ਕਰੇਲਿਆਂ ਦੀ ਵੇਲ ਆ ਵੇਖੋ, ਕਰੇਲੇ ਲੱਗਦੇ ਪਏ ਆ, ਆਹ ਖਰਾਬ ਹੋ ਗਏ ਗਰਮੀ ਨਾਲ, ਇੰਨੀ ਜ਼ਿਆਦਾ ਗਰਮੀ ਪੈਣ ਡਈ ਨਾ, ਆਹ ਵੇਖੋ ਸਾਰੇ ਗਰਮੀ ਨਾਲ ਖਰਾਬ ਹੋ ਗਏ। ਰੋਟੀ ਬਣਾ ਲਾਂ, ਬੱਚਿਆਂ ਨੂੰ ਵੀ ਰੋਟੀ ਖਵਾਉਣੀ ਸੀ ਤੇ ਟਾਈਗਰ ਨੂੰ ਵੀ ਪਾਉਣੀ ਰੋਟੀ।
ਅੱਜ ਅਸੀਂ ਭਿੰਡੀਆਂ ਤੇ ਦਹੀਂ ਬਣਾਇਆ ਤੇ ਖੁਸ਼ਕੀ ਫੁਲਕਾ ਖਾਂਦੇ ਅਸੀਂ, ਚੋਪੜ ਕੇ ਨਹੀਂ ਖਾਂਦੇ। ਤੇ ਮੈਂ ਚੱਲੀ ਹਾਂ ਆਪਣੇ ਬੇਟੇ ਨੂੰ ਰੋਟੀ ਦੇਣ। ਆ ਲੈ ਨੀਲਾਭ ਰੋਟੀ।
ਲਿਆ।
Tiger, no. Tiger, eat eat. Tiger ਵੀ ਲੱਗ ਗਿਆ ਖਾਣਾ ਖਾਣ। ਛੋਟਾ ਲੱਗ ਗਿਆ ਗੇਮ ਖੇਡਣ ਤੇ ਅਸੀਂ ਫਿਰ ਦਵਾਈ ਲੈਣ ਜਾਣਾ। ਥੋੜਾ ਮੈਂ ਰੈਡੀ ਹੋ ਲਾਂ ਤੇ ਇਹਦੇ ਪਾਪਾ ਵੀ ਨਹੀਂ ਇੱਥੇ, ਉਹ ਚੰਡੀਗੜ੍ਹ ਗਏ ਹੋਏ ਆ ਤੇ ਮੈਂ ਹੁਣ ਆਪਣੇ ਵੱਡੇ ਬੇਟੇ ਨਾਲ ਹੀ ਜਾਊਂਗੀ ਦਵਾਈ ਲੈਣ ਤੇ ਥੋੜਾ ਤਿਆਰ ਹੋ ਕੇ ਫਿਰ ਚੱਲਦੇ ਹਾਂ। ਅਸੀਂ ਹੋ ਗਏ ਹਾਂ ਰੈਡੀ ਤੇ ਚੱਲੇ ਹਾਂ ਦਵਾਈ ਲੈਣ। ਪਹੁੰਚ ਚੁੱਕੇ ਹਾਂ ਅਸੀਂ ਕਲੀਨਿਕ ਮੈਡੀਸਿਨ ਲੈਣ ਵਾਸਤੇ। ਖਾਲੀ ਚਾਰ ਤੇ ਉਹ ਮੈਡੀਸਿਨ ਤੇ ਮੈਂ ਲੈ ਲਈ ਆ ਤੇ ਹੁਣ ਚੱਲੇ ਘਰ। ਰਸਤੇ ਵਿੱਚ ਰੁਕ ਕੇ ਫਿਰ ਅਸੀਂ ਸੋਚਿਆ ਕਿ ਬਰਗਰ ਲੈ ਲੈਂਦੇ ਹਾਂ ਤੇ ਬੱਚਿਆਂ ਦਾ ਵੀ ਬੜਾ ਮਨ ਸੀ ਬਰਗਰ ਖਾਣ ਦਾ ਤੇ ਨਿੱਕਾ ਵੀ ਕਹਿੰਦਾ ਪਿਆ ਸੀ ਕੁਛ ਖਾਣ ਲਈ ਮੰਮਾ ਲੈ ਕੇ ਆਇਓ ਤੇ ਫਿਰ ਅਸੀਂ ਬਰਗਰ ਲੈਂਦੇ ਪਏ ਆ। ਅਸੀਂ ਦਵਾਈ ਲੈ ਕੇ ਘਰੇ ਆ ਗਏ ਆ ਤੇ ਅੱਜ ਕਾਫੀ ਭੀੜ ਘੱਟ ਸੀ ਤੇ ਸਾਡੀ ਵਾਰੀ ਜਲਦੀ ਆ ਗਈ, ਜਲਦੀ ਦਵਾਈ ਮਿਲ ਗਈ। ਤੇ ਇੰਨੀ ਜ਼ਿਆਦਾ ਗਰਮੀ ਸੀ ਨਾ ਅੱਜ, ਬਹੁਤ ਜ਼ਿਆਦਾ, ਇੰਨੀ ਗਰਮ ਲੋ, ਤੱਤੀ ਹਵਾ ਵਗਦੀ ਪਈ ਸੀ, ਇੰਨੀ ਜ਼ਿਆਦਾ ਧੁੱਪ ਸੀ ਤੇ ਮੇਰਾ ਫੇਸ ਸਾਰਾ ਲਾਲ ਹੋ ਗਿਆ ਗਰਮੀ ਨਾਲ।
ਬਰਗਰ ਨਹੀਂ ਲਿਆਂਦਾ? ਭੁੱਖ ਬੜੀ ਲੱਗੀ ਆ।
ਲਿਆਂਦਾ ਵਾ।
ਅੱਛਾ, ਲਿਆਂਦਾ ਵਾ ਤੇ ਦੇ ਦਿਓ ਯਾਰ, ਭੁੱਖ ਬੜੀ ਲੱਗੀ ਹੈ।
ਹਾਂ, ਚਲ ਦਿੰਦੀ, ਨਾਲੇ ਮੈਂ ਆਪਣੀ ਦਵਾਈ ਖਾ ਲਾਂ। ਆਪਣੀ ਦਵਾਈ ਖਾ ਲਈ ਆ ਤੇ ਮੇਰੀ ਤਬੀਅਤ ਹੁਣ ਕਾਫੀ ਠੀਕ ਆ। ਤੇ ਅਸੀਂ ਨਾ ਚੌਦਾਂ ਸਾਲ ਕਿਰਾਏ 'ਤੇ ਹੀ ਬਾਹਰ ਰਹੇ ਹਾਂ, ਕਿਰਾਏ ਦੇ ਮਕਾਨਾਂ ਵਿੱਚ ਹੀ ਰਹੇ ਹਾਂ ਤੇ ਹੁਣ ਸਾਡਾ ਆਪਣਾ ਘਰ ਬਣਿਆ ਤੇ ਮੈਂ ਬਹੁਤ ਖੁਸ਼ ਹਾਂ।
ਨਿੰਮ ਨਾ ਸਾਡੀ ਕਾਫੀ ਵੱਡੀ ਹੋ ਚੁੱਕੀ ਆ ਤੇ ਨਿੰਮ ਦੇ ਕਾਫੀ ਜ਼ਿਆਦਾ ਫਾਇਦੇ ਆ। ਤੇ ਸੁਰਖਾਬ ਦੇ ਪਾਪਾ ਨਾਲ ਅਕਸਰ ਹੀ ਮੇਰੇ ਨਾਲ ਗੱਲ ਕਰਦੇ, ਜਦੋਂ ਰਾਜਵਿੰਦਰ ਆਪਣਾ ਘਰ ਬਣੂਗਾ ਨਾ ਤੇ ਆਪਾਂ ਨਿੰਮ ਦਾ ਰੁੱਖ ਜ਼ਰੂਰ ਲਗਾਉਣਾ। ਤੇ ਅਸੀਂ ਨਿੰਮ ਦਾ ਰੁੱਖ ਲਗਾਇਆ, ਇਹਦੇ ਬਹੁਤ ਜ਼ਿਆਦਾ ਫਾਇਦੇ ਆ। ਇਹਨੂੰ ਘਰ ਵਿੱਚ ਲਾਉਣ ਨਾਲ ਨਾ ਘਰ ਤੋਂ ਕਾਫੀ ਬਿਮਾਰੀਆਂ ਦੂਰ ਰੱਖਦਾ ਇਹ ਬੂਟਾ ਤੇ ਕਾਫੀ ਸਾਰੇ ਫਾਇਦੇ ਆ। ਕਣਕ 'ਚ ਇਹਦੇ ਪੱਤੇ ਰੱਖੋ ਤੇ ਕਣਕ ਲੱਗਦੀ ਨਹੀਂ ਆ ਤੇ ਹੋਰ ਵੀ ਕਾਫੀ ਸਾਰੇ ਫਾਇਦੇ ਆ। ਜੇ ਮੈਂ ਗਿਣਾਉਣ ਲੱਗ ਗਈ ਤੇ ਕਾਫੀ ਟਾਈਮ ਲੱਗ ਜਾਣਾ ਆ। ਤੇ ਜੇ ਤੁਹਾਡੇ ਘਰ ਵਿੱਚ ਜਗ੍ਹਾ ਆ ਕੱਚੀ ਤੇ ਤੁਸੀਂ ਵੀ ਨਿੰਮ ਦਾ ਬੂਟਾ ਜ਼ਰੂਰ ਲਗਾਓ।
ਮੰਮਾ ਨੂੰ ਨਾ ਸ਼ਾਮ ਨੂੰ ਬਾਹਰ ਬਹਿਣਾ ਬਹੁਤ ਹੀ ਪਸੰਦ ਆ ਤੇ ਆਹ ਵੇਖ ਲਓ, ਬਾਹਰ ਬੈਠੇ ਆ, ਬੜਾ ਜ਼ਿਆਦਾ ਪਸੰਦ ਆ। ਤੇ ਮੰਮਾ ਜੀ, ਘਾਹ ਨਾ ਬਹੁਤ ਵੱਡਾ ਵੱਡਾ ਹੋਇਆ ਵਾ ਤੇ ਇਹਨੂੰ ਕੱਟ ਦਈਏ ਕਿਸੇ ਦਿਨ?
ਕੋਈ ਨਹੀਂ, ਕੱਟ ਲਿਓ ਕਿਸੇ ਦਿਨ।
ਠੀਕ ਆ, ਕੱਟ ਲਾਂਗੇ।
ਸ਼ਾਮ ਦੇ ਟਾਈਮ ਕਾਫੀ ਬਾਰਿਸ਼ ਆ ਗਈ ਆ ਤੇ ਬੱਚੇ ਗਰਮੀ ਵਿੱਚ ਬਾਰਿਸ਼ ਦਾ ਆਨੰਦ ਲੈਂਦੇ ਹੋਏ। ਟਾਈਗਰ ਇਹਨਾਂ ਨੂੰ ਵੇਖ ਵੇਖ ਕੇ ਭੌਂਕਣ ਡਿਆ ਆ। ਸਾਰੇ ਮੀਂਹ ਵਿੱਚ ਮਸਤੀ ਕਰਨ ਡੇ ਆ, ਨਾਲੇ ਇੱਕ ਦੂਜੇ ਨਾਲ ਖੇਡਣ ਡੇ ਆ ਤੇ ਨਾਲੇ ਹੱਸਣ ਡੇ ਆ। ਆਸ਼ੀ, ਬਾਏ ਕਰਦਾ ਸਾਰਿਆਂ ਨੂੰ। ਮਿਲਦੇ ਆ ਕਿਸੇ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।